ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਗੱਲ ਕਰਨੀ ਹੈ ਇਸ ਕਣਕ ਦੀ, ਜਿਹੜੀ ਆ ਕਣਕ ਹੈ ਇਹਦੇ 'ਚ ਆਪਾਂ ਤੁਹਾਨੂੰ ਵਿਖਾਉਣੇ ਆ ਛਿੱਟਾ ਭੋਰ ਕੇ ਤੁਹਾਡੇ ਸਾਹਮਣੇ, ਤੁਸੀਂ ਵੇਖਿਓ ਵੀ ਦਾਣੇ ਕਿੰਨੇ ਕੁ ਬਰੀਕ ਆ ਜਾਂ ਕਿਹੋ ਜਿਹੇ ਆ। ਆਪਣੇ ਹਿਸਾਬ ਨਾਲ ਦਾਣੇ ਬਹੁਤ ਵਧੀਆ। ਤੇ ਬਾਕੀ ਆਪਾਂ ਅੱਜ ਗੱਲ ਕਰਨੀ ਹੈ ਇੱਕ ਵੀ ਹੁਣ ਤੱਕ ਜਿਹੜੀਆਂ ਕਣਕਾਂ ਵੱਢੀਆਂ ਉਹਦੇ 'ਚ ਕਿਹੜੀ ਕਣਕ ਨੇ ਝਾੜ 'ਚ ਬਾਜੀ ਮਾਰੀ ਹੈ, ਆਪਣੇ ਹਿਸਾਬ ਨਾਲ ਜਿੰਨਾ ਕੁ ਆਪਾਂ ਨੂੰ ਪਤਾ ਲੱਗਿਆ। ਤੇ ਬਾਕੀ ਤੁਸੀਂ ਦੱਸਣਾ ਕਮੈਂਟ ਕਰਕੇ ਤੁਹਾਡੇ ਆਂਢ ਗੁਆਂਢ ਜਾਂ ਤੁਸੀਂ ਜਿਨ੍ਹਾਂ ਨੇ ਵੀ ਵੱਢੀਆਂ ਕਣਕਾਂ ਵੀ ਕੀ ਝਾੜ ਰਿਹਾ ਅਤੇ ਕਿਹੜੀ ਕਣਕ ਹੈ, ਕਦੋਂ ਬੀਜੀ ਸੀ ਉਹ। ਅਤੇ ਜਿਹੜੇ ਭਰਾ ਆਪਣੇ ਚੈਨਲ 'ਤੇ ਨਵੇਂ ਆਏ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਜਿਹੜੀਆਂ ਕਣਕਾਂ ਹੁਣ ਤੱਕ ਵੱਢੀਆਂ ਉਹਨਾਂ ਦੇ ਵਿੱਚ ਝਾੜ ਕਿਵੇਂ ਰਹੇ। ਜਿਵੇਂ ਆਪਾਂ ਕੱਲ੍ਹ ਇੱਕ ਵੀਡੀਓ ਪਾਈ ਸੀ ਵੀ ਇੱਕ ਕਣਕ 303 ਵੱਢੀ ਸੀ, ਜਿਹੜਾ ਉਹਦਾ ਝਾੜ ਸੀ ਉਹਦਾ ਝਾੜ 25 ਕੁ ਮਣ ਹੋਊਗਾ, 25 ਮਣ ਤੋਂ ਘੱਟ ਹੀ ਹੋਊਗਾ, ਯਾਨੀ ਕਿ 25 ਮਣ ਤੋਂ ਵੱਧ ਦਾ ਨਹੀਂ ਗਾ ਝਾੜ। ਹੁਣ ਆਪਾਂ ਵੇਖੋ ਤੁਸੀਂ ਵੀ ਆਪਣੀ ਆਸ ਹੁੰਦੀ ਹੈ 6 ਮਹੀਨਿਆਂ ਦੀ ਫਸਲ 'ਤੇ, ਕਣਕ 'ਤੇ, ਅਤੇ ਉਦੋਂ ਬਾਅਦ ਝੋਨੇ 'ਤੇ। ਹੁਣ 6 ਮਹੀਨਿਆਂ ਬਾਅਦ ਕਣਕ ਦਾ ਝਾੜ ਵੇਖੋ ਕੀ ਆਇਆ ਅਤੇ ਕੀ ਉਹਦੇ 'ਚੋਂ ਪੱਲੇ ਪਿਆ। ਅਤੇ ਬਾਕੀ ਇਹ ਕਣਕ ਜਿਹੜੀ ਸੀਗੀ 303 ਸੀ, ਕੋਈ ਐਡੀ ਗੇਤੀ ਵੀ ਨਹੀਂ ਸੀ ਜੇ ਆਪਾਂ ਆਖੀਏ ਵੀ ਬਾਹਲੀ ਗੇਤੀ ਬੀਜਤੀ। ਅਤੇ ਝਾੜ 'ਚ ਵੇਖੋ ਤੁਸੀਂ ਕੀ ਰਿਹਾ। ਆਹ ਕਣਕ ਦੇ ਦਾਣੇ ਵੇਖੋ ਤੁਸੀਂ, ਵਧੀਆ ਦਾਣੇ ਆ ਇਹਦੇ। ਸਾਰਿਆਂ ਨਾਲੋਂ ਛੋਟਾ ਛਿੱਟਾ ਤੋੜ ਕੇ ਵੇਖਿਆ ਇਹ, ਆਪਾਂ ਕਹਿ ਦਿੰਦੇ ਹਾਂ ਵੀ ਉਹਦੇ 'ਚ ਦਾਣੇ ਮਰੇ ਹੋਣਗੇ, ਬਰੀਕ ਹੋਣਗੇ। ਨਹੀਂ, ਐਤਕੀ ਤੁਸੀਂ ਕਿਸੇ ਵੀ ਕਣਕ ਦਾ ਛਿੱਟੇ ਦਾ ਉਤਲੇ ਦਾਣੇ ਤੋੜ ਕੇ ਵੇਖਿਓ ਜੇ ਵੀ ਕਿਵੇਂ ਹੈ, ਵੀ ਜੇ ਉਹ ਬਰੀਕ ਆ ਫਿਰ ਤਾਂ ਆਪਾਂ ਮੰਨੀਏ। ਐਤਕੀ ਤਾਂ ਉਹ ਦਾਣੇ ਵੀ ਕਾਇਮ ਸੀ ਕਣਕਾਂ ਦੇ। ਮੈਨੂੰ ਸਮਝ ਨਹੀਂ ਲੱਗੀ ਵੀ ਇਹ ਕਣਕਾਂ ਮਾਰ ਕਿਉਂ ਖਾ ਗਈਆਂ ਝਾੜ 'ਚ। ਆਹ ਦੇਖੋ ਤੁਸੀਂ ਕਣਕ ਦੇ ਦਾਣੇ, ਕੋਈ ਇੱਕ ਅੱਧਾ ਦਾਣਾ ਜ਼ਰੂਰ ਹੈਗਾ ਤੇ ਪਰ ਨਹੀਂ, ਬਹੁਤ ਵਧੀਆ ਦਾਣੇ ਆ। ਤੇ ਇਹ ਕਣਕ ਹਜੇ ਇੱਕ ਦੋ ਦਿਨ ਠਹਿਰ ਕੇ ਵੱਢੀ ਜਾਊਗੀ। ਤੇ ਬਾਕੀ ਜੇ ਪਰਮਾਤਮਾ ਨੇ ਮੀਂਹ ਕਣੀ ਦਾ ਕੋਈ ਕਰਤਾ ਫਿਰ ਤਾਂ ਹੋ ਸਕਦਾ ਇੱਕ ਅੱਧਾ ਦਿਨ ਹੋਰ ਰੁਕਣਾ ਪਵੇ, ਤੇ ਨਹੀਂ 2 ਕੁ ਦਿਨਾਂ ਤੱਕ ਕਣਕ ਪਾਸੇ ਪਾਸੇ ਆ ਛਿੱਟੇ ਹਰੇ ਆ। ਤੇ ਆਪਾਂ ਗੱਲ ਕਰਦੇ ਸੀ ਜਿਹੜੀਆਂ ਕਣਕਾਂ ਦੇ ਝਾੜ ਘੱਟ ਆਏ ਆ, ਉਹਦੇ 'ਚ ਵਿੱਚ ਕਮੈਂਟਾਂ 'ਚ ਦੱਸਦੇ ਸੀ ਵੀ 826 ਹੈ ਜਿਹੜੀ ਉਹ ਕਣਕ ਵੀ, ਤੇ ਬਾਹਲਾ ਤਾਂ ਕਹਿੰਦੇ 303 ਨੇ ਝਾੜ ਘੱਟ ਦਿੱਤੇ ਆ। ਤੇ ਇਹ ਕਣਕ ਹੈਗੀ ਆ ਬਾਈ ਜੀ 3086, ਇਹ ਕਣਕ 3086 ਹੈ, ਦਾਣੇ ਇਹਦੇ ਨਿੱਗਰ ਹੁੰਦੇ ਆ। ਤੇ ਬਾਕੀ ਇਹਦੇ ਝਾੜ ਦਾ ਪਤਾ ਲੱਗ ਜੂਗਾ ਜਦੋਂ ਆਪਾਂ ਵੱਢੀ, ਆਪਾਂ ਤੁਹਾਨੂੰ ਦੱਸਾਂਗੇ ਕੀ ਝਾੜ ਰਿਹਾ। ਤੇ ਪਰ ਹੁਣ ਤੱਕ ਜਿਹੜੀ ਬਾਜੀ ਦੀ ਗੱਲ ਕਰਦੇ ਸੀ ਆਪਾਂ ਵੀ ਵੱਧ ਝਾੜ ਦਿੱਤਾ ਜਿਹੜੀ ਕਣਕ ਨੇ, ਉਹ ਬਾਈ ਜੀ 3086 ਨੇ ਹੀ ਦਿੱਤਾ। ਹੁਣ ਤੱਕ ਜਿੰਨੀਆਂ ਵੀ ਕਿਸੇ ਭਰਾ ਨੇ 3086 ਕਣਕ ਵੱਢੀ ਹੈ, ਤੁਸੀਂ ਵੱਢੀ ਹੈ, ਤੁਹਾਡੇ ਆਂਢ ਗੁਆਂਢ ਵੱਢੀ ਹੈ ਜਾਂ ਕਿਸੇ ਰਿਸ਼ਤੇਦਾਰ ਨੇ ਵੱਢੀ ਹੈ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ 3086 ਕਣਕ ਨੇ ਕਿੰਨਾ ਝਾੜ ਦਿੱਤਾ।
ਤੇ ਬਾਕੀ 3086 ਕਣਕ ਬਾਈ ਜੀ, ਇਹ ਆਪਾਂ ਤਾਂ ਬੀਜੀ ਸੀਗੀ, ਇਹ ਗਰਮੀ ਵੀ ਝੱਲ ਜਾਂਦੀ ਹੈ। ਜੇ ਪਿੱਛੋਂ ਅੱਗੇ ਗਰਮੀ ਪੈਂਦੀ ਹੈ, 50 ਕੁ ਮਣ ਤੋਂ ਇਹ ਡਿੱਗਦੀ ਨਹੀਂ ਫਿਰ ਵੀ, ਤੇ ਦੂਜੀਆਂ ਕਣਕਾਂ ਜਮਾਂ ਉੱਡ ਜਾਂਦੀਆਂ। ਤੇ ਬਾਕੀ ਇੱਕ ਗੱਲ ਹੋਰ ਹੈ, ਆਪਣੇ ਕੋਲੇ 222 ਦਾ ਵੀ ਸੀਗਾ ਬੀ ਤੇ ਆਪਣੇ ਕੋਲੇ 303 ਦਾ ਵੀ ਸੀਗਾ, ਤੇ ਆਪਾਂ ਸਿਰਫ 3086 ਬੀਜੀ ਹੈ ਸਾਰੀ ਕਣਕ। ਤੁਹਾਡੇ ਸਾਹਮਣੇ ਜਿਹੜੀ ਹੈਗੀ ਹੈ 3086 ਹੈ, ਤੇ 3086 ਕਣਕ ਦਾ ਝਾੜ ਐਤਕੀ ਵਧੀਆ ਤੇ ਹੁਣ ਤੱਕ ਸਾਰਿਆਂ ਨਾਲੋਂ ਵੱਧ 3086 ਨਿਕਲੀ ਹੈ। ਬਾਕੀ ਅੱਗੇ ਪਤਾ ਲੱਗੂਗਾ 222, 187 ਜਾਂ ਕੋਈ ਹੋਰ ਜਿਹੜੀਆਂ 303 ਕਣਕਾਂ ਵੱਢੀਆਂ, ਉਹਨਾਂ ਦੇ ਕੀ ਝਾੜ ਹੈ। ਤੁਸੀਂ ਜ਼ਰੂਰ ਦੱਸਣਾ ਜਿਹਨੇ ਜਿਹੜੀ ਕਣਕ ਵੱਢੀ ਹੈ। ਤੇ ਜ਼ਮੀਨਾਂ ਦਾ ਫਰਕ ਜ਼ਰੂਰ ਪੈ ਜਾਂਦਾ ਹੈ ਥੋੜ੍ਹਾ ਜਿਹਾ। ਤੇ ਆਪਣੇ ਹੈਗੇ ਆ ਡਾਕਰ ਵਾਹਣ, ਪੂਰੇ ਭਾਰੇ ਵਾਹਣ ਆ ਬਈ, ਤੇ ਨਹਿਰ ਦਾ ਪਾਣੀ ਲੱਗਦਾ, ਕੱਸੀ ਦਾ ਪਾਣੀ ਜਿਹਨੂੰ ਆਪਾਂ ਮੋਗੇ ਦਾ ਕਹਿ ਦਿੰਦੇ ਹਾਂ, ਤੇ ਵੱਡੇ ਬੋਰ ਆ 500 ਫੁੱਟ ਵਾਲੇ, ਉਹਨਾਂ ਦਾ ਪਾਣੀ ਲੱਗਦਾ। ਤੇ ਕਣਕ ਦੇ ਝਾੜ ਆਪਾਂ ਇਹਨੂੰ ਤਾਂ ਬੀਜਦੇ ਹਾਂ, ਇਹ 70 ਮਣ ਤੱਕ ਵੀ ਝੜੀ ਵੀ ਹੈ ਕਣਕ ਆਪਣੇ ਸਾਹਮਣੇ। ਆਪਾਂ ਨੂੰ ਇਹ ਨਹੀਂ ਗਾ ਵੀ ਇਹ ਕਣਕ 70 ਮਣ ਹੀ ਝੜੂਗੀ, ਇਹ ਪਰਮਾਤਮਾ ਨੂੰ ਪਤਾ ਕਿੰਨੀ ਝੜੂਗੀ, ਪਰ ਵੇਖਣ 'ਚ ਚੰਗੀ ਲੱਗਦੀ ਹੈ, 60-60 ਦੇ ਆਸੇ ਪਾਸੇ ਲੱਗਦੀ ਹੈ। ਤੇ ਬਾਕੀ ਪਤਾ ਲੱਗੂਗਾ ਜਦੋਂ ਕਣਕ ਵੱਢੀ। ਤੇ ਇੱਕ ਹੋਰ ਕਣਕ ਦੀ ਆਪਾਂ ਵੀਡੀਓ ਪਾਵਾਂਗੇ, ਉਹ ਕਿੰਨੀ ਨਿਕਲੀ ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਤੇ ਬਾਕੀ ਇਹ ਸੀ ਆਪਣੀ ਅੱਜ ਦੀ ਵੀਡੀਓ, ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਵੀਡੀਓ ਆਉਂਦੀਆਂ ਰਹਿਣੀਆਂ। ਤੇ ਇਹ ਕਣਕ ਤੇ ਕੋਈ ਖਰਚਾ ਵੀ ਐਡਾ ਜ਼ਿਆਦਾ ਨਹੀਂ ਕੀਤਾ ਆਪਾਂ, ਸਿਰਫ 50 ਕਿਲੋ DAP ਤੇ 50 ਕਿਲੋ ਬੀਜ ਇਹ ਜ਼ਰੂਰ ਪਾਇਆ। 50 ਕਿਲੋ DAP, 50 kilo ਬੀਜ ਤੇ ਇੱਕ ਇਹ 'ਤੇ ਕੀਤੀ ਸੀ ਸਪਰੇਅ ਮੈਗਨੀਜ਼ ਦੀ। ਹੋਰ ਕੋਈ ਸਪਰੇਅ ਜਾਂ ਇੱਕ ਸਪਰੇਅ ਕੀਤੀ ਆਪਾਂ ਪਿੱਛੋਂ ਇਹਦੇ 'ਤੇ ਤੇਲੇ ਚੇਪੇ ਵਾਲੇ ਤੇ ਹਲਦੀ ਰੋਗ ਵਾਸਤੇ, ਬਸ ਉਹ ਇੱਕ ਹੀ ਸਪਰੇਅ ਕੀਤੀ ਹੈ ਇਹਦੇ 'ਤੇ। ਤੇ ਹੋਰ ਆਪਾਂ ਕੋਈ ਸਪਰੇਆਂ ਨਹੀਂ ਕੀਤੀਆਂ ਇਹਦੇ 'ਤੇ, ਕੋਈ ਨਜਾਇਜ਼ ਖਰਚਾ ਨਹੀਂ ਕੀਤਾ। ਤੇ ਝਾੜ ਦਾ ਪਤਾ ਲੱਗ ਜੂ ਜਿੱਦੇ ਵੱਢੀ। ਤੇ ਵੇਖਣ ਨੂੰ ਕਣਕ ਬਹੁਤ ਵਧੀਆ ਲੱਗਦੀ ਹੈ, ਦਾਣੇ ਵਧੀਆ, ਨਾ ਮੋਟੇ ਆ ਨਾ ਪਤਲੇ ਆ, ਦਰਮਿਆਨੇ ਜਿਹੇ ਦਾਣੇ ਆ, ਬਾਕੀ ਨਿੱਗਰ ਹੁੰਦੀ ਹੈ ਇਹ। ਤੇ ਇਸੇ ਕਰਕੇ ਆਪਾਂ ਨੂੰ ਇਹ 'ਤੇ ਪੂਰੀ ਉਮੀਦ ਹੈ, ਭਰੋਸਾ ਇਸ ਕਣਕ 'ਤੇ, ਆਪਾਂ ਤਾਂ ਹੀ ਬੀਜੀ ਇਹ। ਚਲੋ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ।